ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਧੂਰੀ ਪਹੁੰਚਣ ਜੀ ਆਇਆਂ ਨੂੰ ਸਾਡੀ ਸੰਸਥਾ ਵੱਲੋਂ ਤੇ ਡੀਡੀਐਨ news channel ਵੱਲੋਂ।
ਹਾਂਜੀ ਹਾਂਜੀ, thank you, thank you.
ਤੇ ਧੂਰੀ ਅੱਜ ਪਹੁੰਚੇ ਹੋ, ਪਹਿਲੀ ਵਾਰੀ ਆਏ ਹੋਵੋਗੇ ਨਾ ਜੀ?
ਨਹੀਂ, ਧੂਰੀ ਮੈਂ ਬਹੁਤ ਵਾਰੀ ਆਈ।
ਸਰਦਾਰਨੀ ਗੁਰਪ੍ਰੀਤ ਕੌਰ ਭੰਗੂ ਜੀ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਵੇਂ ਕਿ ਸਿੰਘ ਵਰਸਸ ਕੌਰ, ਪੱਚੀ ਕਿੱਲੇ, ਬਾਬੇ ਭੰਗੜਾ ਪਾਉਂਦੇ ਨੇ, ਯਾਰ ਅਨਮੋਲੇ, ਸੁਫਨਾ, ਸ਼ਰੀਕ, ਰੱਬ ਦਾ ਰੇਡੀਓ, ਨਿੱਕਾ ਜ਼ੈਲਦਾਰ ਦੋ, ਨਿੱਕਾ ਜ਼ੈਲਦਾਰ ਤਿੰਨ, ਅਜਿਹੀਆਂ ਹੋਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨੇ।
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਸਟੇਜ ਤੇ ਆ ਰਹੇ ਨੇ।
ਲਾ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ, ਕੋਈ ਗੱਲ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਧੂਰੀ ਪਹੁੰਚਣ ਜੀ ਆਇਆਂ ਨੂੰ ਸਾਡੀ ਸੰਸਥਾ ਵੱਲੋਂ ਤੇ ਡੀਡੀਐਨ news channel ਵੱਲੋਂ।
ਹਾਂਜੀ ਹਾਂਜੀ, thank you, thank you.
ਤੇ ਧੂਰੀ ਅੱਜ ਪਹੁੰਚੇ ਹੋ, ਪਹਿਲੀ ਵਾਰੀ ਆਏ ਹੋਵੋਗੇ ਨਾ ਜੀ?
ਨਹੀਂ, ਧੂਰੀ ਮੈਂ ਬਹੁਤ ਵਾਰੀ ਆਈ ਹਾਂ।
ਤੇ ਅੱਜ ਕੀ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ ਜਾਂ ਅੱਜ ਧੀਆਂ ਦੀ ਲੋਹੜੀ ਹੈ?
ਹਾਂ, ਨਹੀਂ, ਅੱਜ ਪਹਿਲਾਂ ਤਾਂ ਹਾਂ ਅ, ਧੀਆਂ ਦੀ ਲੋਹੜੀ ਤਾਂ ਹੈ ਹੀ ਹੈ, ਪਰ ਮੈਨੂੰ ਇਹ ਬਹੁਤ ਵਧੀਆ ਲੱਗਿਆ ਕਿ ਅੱਜ ਵਰਲਡ ਡਾਟਰ ਡੇ ਹੈ, ਮਨਾ ਰਹੇ ਆ। ਜਿਹੜੀ ਜਿਹੜੀ ਇਹ ਸੰਸਥਾ ਹੈ, ਇਹਨਾਂ ਦਾ ਬਹੁਤ ਵੱਡਾ ਉੱਦਮ ਹੈ ਇਹ। ਭਾਵੇਂ ਅੱਜ ਧੀਆਂ ਨੇ ਕਾਫੀ ਤਰੱਕੀ ਕੀਤੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਸਾਡੇ ਪੁਰਾਣੀਆਂ ਰਸਮਾਂ ਰਿਵਾਜ ਪਏ ਆ ਕਿ ਇਹ ਲੱਗਦਾ ਕਿ ਜਿਹੜੇ ਜਿਹੜੀ ਅੱਗੇ ਸਾਡੀ ਪੀੜ੍ਹੀ ਹੈ ਉਹ ਸਿਰਫ ਮੁੰਡਿਆਂ ਨਾਲ ਹੀ ਵੱਧਦੀ ਹੈ। ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਬੇਟਾ ਬੇਟੀ ਦੋਨਾਂ ਦੀ ਲੋੜ ਹੈ, ਪਰ ਇਹ ਘਟਾ ਕੇ ਦੇਖਣ ਦੀ ਲੋੜ ਨਹੀਂ ਹੈਗੀ ਕਿ ਜੇ ਸਿਰਫ ਘਰ ਵਿੱਚ ਧੀਆਂ ਹੀ ਨੇ ਤਾਂ ਸਾਡੀ ਜਿਹੜੀ
ਹੈਲੋ।
ਜਿਹੜੇ ਮਾਪਿਓ ਅੱਜ ਵੀ ਧੀਆਂ ਨੂੰ ਘੱਟ ਸਮਝਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੀੜ੍ਹੀ ਉਹ ਅੱਗੇ ਨਹੀਂ। ਵੈਸੇ ਤਾਂ ਬਹੁਤ ਫਰਕ ਪੈ ਗਿਆ, ਪਰ ਮੈਨੂੰ ਇਹ ਲੱਗਦਾ ਕਿ ਅਹ, ਇੱਕ ਜੇ ਮਾਂ ਇਹ ਸੋਚਦੀ ਆ, ਮਾਂ ਆਪ ਇੱਕ ਧੀ ਹੁੰਦੀ ਆ, ਇਹ ਸਾਰੇ ਸਭ ਤੋਂ ਪਹਿਲਾਂ ਕਦਮ ਹੈ ਜਿਹੜਾ ਪੁੱਟਣਾ, ਮਾਂ ਨੂੰ ਹੀ ਪੁੱਟਣਾ ਪੈਣਾ। ਤੇ ਜੇ ਉਹ ਆਪਣੇ ਆਪ ਨੂੰ ਅੱਜ ਥਾਂ ਸਮਝੂਗੀ ਕਿ ਮੈਂ ਵੀ ਇੱਕ ਧਰਤੀ ਤੇ ਜੀ ਹਾਂ, ਫਿਰ ਉਹ ਕਦੇ।
ਹੈਲੋ। ਸਾਡੇ ਵਿਹੜੇ ਪਰਿਵਰਤਨ ਸਨਮਾਨ ਸਰਦਾਰਨੀ ਗੁਰਪ੍ਰੀਤ ਕੌਰ ਭੰਗੂ ਜੀ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਵੇਂ ਕਿ ਸਿੰਘ ਵਰਸਸ ਕੌਰ, ਪੱਚੀ ਕਿੱਲੇ, ਬਾਬੇ ਭੰਗੜਾ ਪਾਉਂਦੇ ਨੇ, ਯਾਰ ਅਨਮੋਲੇ, ਸੁਫਨਾ, ਸ਼ਰੀਕ, ਰੱਬ ਦਾ ਰੇਡੀਓ, ਨਿੱਕਾ ਜ਼ੈਲਦਾਰ ਦੋ, ਨਿੱਕਾ ਜ਼ੈਲਦਾਰ ਤਿੰਨ, ਅਜਿਹੀਆਂ ਹੋਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਨੇ। ਪਦਮ ਸ੍ਰੀ ਕੌਰ ਸਿੰਘ ਜੀ, ਸਪੋਰਟਸ ਤੇ ਬਣੀ ਹੋਈ ਫਿਲਮ, ਔਰ ਸਭ ਤੋਂ ਮੇਰੀ ਸਭ ਤੋਂ ਪਿਆਰੀ ਫਿਲਮ ਹਰਜੀਤਾ। ਹਰਜੀਤੇ ਦੇ ਵਿੱਚ ਜਿੱਥੇ ਇੱਕ ਖਿਡਾਰੀ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਸ ਕਿਰਦਾਰ ਨੂੰ ਪਹੁੰਚ ਚੁੱਕੇ ਨੇ, ਸਵਾਗਤ ਕਰਦੇ ਹਾਂ ਜੀ। Uttam Sweet Bakers, Delhi Multi Speciality Hospital Sangrur, Advance Coding Centre ਔਰ ਅਸੀਂ ਸਾਡੇ।
ਜੀ ਕੀ ਫਤਿਹ। ਤੂੰ ਮੰਦਾ ਆਖੀਏ, ਸੋ ਕਿਉ ਮੰਦਾ ਆਖੀਏ, ਸੋ ਕਿਉ ਮੰਦਾ ਆਖੀਏ। ਜੀਤੇ ਜੰਮੇ ਰਾਜਾਨ, ਜੀਤੇ ਜੰਮੇ ਰਾਜਾਨ, ਸੋ ਕਿਉ ਮੰਦਾ ਆਖੀਏ, ਸੋ ਕਿਉ ਮੰਦਾ ਆਖੀਏ। ਪੰਡੀ ਜਮੀਏ ਪੰਡੀ
ਥੋੜਾ ਝਾਕਣਾ।
ਪੰਡੀ ਜਮੀਏ ਪੰਡੀ ਭਾਂਡੇ ਮੰਗਣੇ ਦੀ ਆਹੂ, ਭਾਂਡੇ ਮੰਗਣੇ ਦੀ ਆਹੂ, ਪੰਡੋ ਹੋ ਗਏ ਦੂਸ ਦੀ, ਪੰਡੋ ਹੋ ਗਏ।